Kewal Dhillon ਜੀ, ਜਿਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ ਉਹਦੇ ਵਿੱਚ ਹਰਿਆਣਾ ਦੇ ਵਿੱਚ ਲਗਾਤਾਰ BJP ਅੱਗੇ ਵੱਧ ਰਹੀ ਹੈ ਔਰ ਕੁਝ ਹੀ ਸਮਾਂ ਰਹਿ ਗਿਆ ਪੂਰੀ ਕਾਊਂਟਿੰਗ ਖਤਮ ਹੋਣ ਨੂੰ, ਤਾਂ ਲਗਭਗ ਇਹ ਤੈਅ ਹੋ ਗਿਆ ਕਿ ਸਰਕਾਰ BJP ਬਣਾਏਗੀ ਹਰਿਆਣਾ ਦੇ ਵਿੱਚ ਤੀਜੀ ਵਾਰ। ਇਹ ਮੈਜੀਕਲ ਵਿਕਟਰੀ ਕਿਵੇਂ ਹੋ ਸਕਦੀ ਹੈ, ਕਿਉਂਕਿ ਸਾਰੇ ਐਗਜ਼ਿਟ ਪੋਲ ਕਾਂਗਰਸ ਨੂੰ ਜਿਤਾ ਰਹੇ ਸੀਗੇ?
ਇਹ ਹਿਮਾਂਸ਼ੂ ਜੀ, ਇਹ ਮੈਜੀਕਲ ਵਿਕਟਰੀ ਨਹੀਂ ਹੈ, ਇਹ ਐਕਚੁਅਲ ਵਿਕਟਰੀ ਆ ਕਿ ਜਿਹੜਾ ਨਰਿੰਦਰ ਮੋਦੀ ਜੀ ਨੇ ਵਿਕਾਸ ਦੇ ਕੰਮ, ਦੇਖੋ ਤੀਜੀ ਵਾਰ ਸੈਂਟਰ ਸਰਕਾਰ ਬਣੀ ਆ, ਗੁਜਰਾਤ 'ਚ 6 ਵਾਰੀ ਸਰਕਾਰ ਬਣੀ ਆ, ਜਿੱਥੇ ਵੀ BJP ਦੀ ਸਰਕਾਰ ਬਣਦੀ ਉਹ ਰਿਪੀਟ ਕਰਦੀ ਆ।
ਜੀ।
ਸੋ ਇਹ ਲੋਕਾਂ ਨੇ ਵਿਕਾਸ ਦੇ ਕੰਮਾਂ ਨੂੰ ਦੇਖ ਕੇ ਆ ਸਾਡੇ ਗੁਆਂਢੀ ਸੂਬਾ ਹਰਿਆਣਾ ਦੇ ਵਿੱਚ ਜਿਵੇਂ ਲੋਕੀ ਪਹਿਲਾਂ ਰੌਲਾ ਪਾ ਰਹੇ ਸੀ, ਹੁਣ ਦੇਖ ਲਓ ਲੋਕਾਂ ਨੂੰ ਪਤਾ ਕਿ ਜਿਹੜੇ ਲੋਕ ਆ, ਇਹ ਜਿਹੜਾ ਭਾਰਤੀ ਜਨਤਾ ਪਾਰਟੀ BJP ਆ, ਇਹ ਗਰੀਬਾਂ ਦੇ ਨਾਲ, ਕਿਸਾਨਾਂ ਦੇ ਨਾਲ ਤੇ ਵੱਡੇ ਵਪਾਰੀ, ਛੋਟੇ ਵਪਾਰੀ, ਜਿਹੜੇ ਸਰਕਾਰੀ ਮੁਲਾਜ਼ਮ ਆ, ਸਾਰਿਆਂ ਦੇ ਨਾਲ ਖੜਦੀ ਆ, ਸਾਰਿਆਂ ਦੇ ਨਾਲ ਇਹ ਵਿਤਕਰੇ ਜਿਹੜਾ ਕੋਈ ਵਿਤਕਰਾ ਨਹੀਂ ਕਰਦੀ, ਸਹੀ ਕੰਮ ਤੇ ਕੰਮ ਕਰਦੀ ਆ, ਉਹਦੇ ਤੇ ਮੋਹਰ ਲੱਗੀ ਆ। ਹੁਣ ਦੇਖ ਲਓ ਹਰਿਆਣੇ ਦੇ ਵਿੱਚ ਅਬਸੋਲੂਟ ਅਸੀਂ 50 ਸੀਟਾਂ ਤੋਂ ਅੱਗੇ ਚੱਲ ਰਹੇ ਹਾਂ। ਦੇਖੋ
ਜੀ। ਢਿੱਲੋਂ ਸਾਹਿਬ, ਇਹਦਾ ਇਸ ਨਤੀਜੇ ਦਾ ਇੰਪੈਕਟ punjab BJP ਤੇ ਕੀ ਪਏਗਾ? punjab ਤੇ BJP ਦੀ ਰਾਜਨੀਤੀ ਨਾਲ ਕੀ ਅਸਰ ਹੋਣ ਵਾਲਾ ਹੈ? ਉਹ ਹਵਾਵਾਂ ਕਿੰਨਾ?
ਦੇਖੋ ਗੱਲ ਇਹ ਹੈ ਹਿਮਾਂਸ਼ੂ ਜੀ, ਗੱਲ ਇਹ ਆ ਕਿ ਇਹ ਸਾਡਾ ਗੁਆਂਢੀ ਸੂਬਾ ਜਿਵੇਂ ਹਰਿਆਣੇ 'ਚ ਹੋਇਆ, ਹੁਣ ਸਾਡੇ ਜਿਮਨੀ ਚੋਣਾਂ ਹੋਣੀਆਂ ਚਾਰਾਂ ਦੀਆਂ, ਚਾਰਾਂ ਦੇ ਚਾਰਾਂ 'ਚ ਅਸੀਂ ਆਪਦਾ ਝੰਡਾ ਗੱਡਾਂਗੇ, ਬਿਲਕੁਲ ਜਿੱਤ ਪ੍ਰਾਪਤ ਕਰਾਂਗੇ ਚਾਰੇ ਸੀਟਾਂ ਤੇ punjab ਦੇ ਵਿੱਚ ਵੀ।
ਜੀ ਜੀ
ਕਿ ਤੁਹਾਨੂੰ ਪਤਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਬਿਲਕੁਲ ਫੇਲ ਹੋ ਚੁੱਕੀ ਆ। ਲੋਕਾਂ ਨੂੰ ਜਿਹੜਾ ਬਦਲਾਅ ਚਾਹਿਆ ਸੀ, ਲੋਕ ਬੜੇ ਨਿਰਾਸ਼ ਨੇ ਇਸ ਵੇਲੇ।
ਜੀ।
ਲਾਅ ਐਂਡ ਆਰਡਰ ਤੇ ਲਾ ਲਓ, ਡਿਵੈਲਪਮੈਂਟ ਤੇ ਲਾ ਲਓ, ਕਿਸੇ ਚੀਜ਼ ਤੇ ਕਿਸੇ ਪੈਮਾਨੇ ਤੇ ਵੀ ਲਾ ਲਓ, ਸਰਕਾਰ ਫੇਲ ਹੋ ਚੁੱਕੀ ਆ। ਔਰ ਜਿਮਨੀ ਚੋਣਾਂ ਦੇ ਵਿੱਚ, ਚਾਰੇ ਜਿਮਨੀ ਚੋਣਾਂ ਦੇ ਵਿੱਚ ਤੁਸੀਂ ਦੇਖਿਓ ਬਹੁਤ ਵੱਡੀ ਲੀਡ ਨਾਲ ਭਾਰਤੀ ਜਨਤਾ ਪਾਰਟੀ ਜਿੱਤੇਗੀ।
ਤੁਹਾਨੂੰ ਲੱਗ ਰਿਹਾ ਕਿ ਇਸ ਨਤੀਜੇ ਦਾ BJP ਦਾ ਕੌਨਫੀਡੈਂਸ ਜਿਹੜਾ punjab 'ਚ ਵੀ ਬੂਸਟ ਹੋਏਗਾ? ਜਿਹੜੇ BJP ਦੇ ਵਰਕਰ ਜਾਂ ਤੁਸੀਂ ਨੇਤਾ ਹੋ, ਤੁਹਾਡਾ ਵੀ ਕੌਨਫੀਡੈਂਸ ਇੱਕ ਬੂਸਟ ਹੋ ਜਾਏਗਾ ਜਿਹੜਾ ਥੋੜ੍ਹਾ ਲੱਗ ਰਿਹਾ ਸੀਗਾ ਕਿ ਕੁਝ ਮਹੀਨੇ ਤੋਂ ਠੰਡੇ ਪਏ ਹੋਏ ਸੀਗੇ?
ਨਹੀਂ ਨਹੀਂ ਨਹੀਂ, ਕੋਈ ਠੰਡਾ ਨਹੀਂ ਪਿਆ ਜੀ। ਮੈਂ ਤਾਂ ਬਰਨਾਲੇ ਸੀਗਾ ਪੂਰਾ ਮਹੀਨਾ, ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਔਰ ਲੋਕੀ ਸਮਝ ਰਹੇ ਆ ਕਿ ਜਿੰਨੀ ਦੇਰ ਜਿਹੜੀ ਸੈਂਟਰ ਦੀ ਸਰਕਾਰ ਨਾਲ ਜਿਹੜਾ ਸੂਬਾ ਚੱਲੇਗਾ ਉੱਥੇ ਹੀ ਤਰੱਕੀ ਹੋਏਗੀ।
ਹੂੰ ਹੂੰ
ਸੋ ਇਹ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਅਨਪ੍ਰੈਸੀਡੈਂਟਡ ਡਿਵੈਲਪਮੈਂਟ ਦਾ ਉਹਨਾਂ ਨੇ ਇੱਕ ਮੁੱਦਾ ਚੱਕਿਆ, ਇਹ ਸਿਰਫ ਭਾਰਤ ਵਰਸ਼ ਵਿੱਚ ਵੀ ਨਹੀਂ, ਦੁਨੀਆ ਦੇ ਵਿੱਚ ਜਿੱਥੇ ਹਿੰਦੁਸਤਾਨ ਦਾ ਨਾਮ ਚਮਕ ਰਿਹਾ, ਉਹ ਸੂਬੇ ਦਾ ਨਾਮ ਚਮਕੇਗਾ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ।
ਜੀ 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 ਬਿਲਕੁਲ। ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ Kewal Dhillon ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।